ਵਿਸ਼ੇਸ਼ ਤੌਰ ਪਾਰਟੀ ਹਾਈ ਕਮਾਂਡ ਨੇ ਵੀ ਜ਼ਿੰਮੇਵਾਰੀ ਲਾਈ ਹੈ ਕਿ ਤੁਸੀਂ ਵੀ ਅਸੈਸ ਕਰੋ ਇਹਦੇ ਕਾਰਨ ਕੀ ਨੇ, ਕਿੰਨਾ ਨੁਕਸਾਨ ਹੋਇਆ, ਕਿੰਨਾ ਨੁਕਸਾਨ, ਤੇ ਅਸੈਸਮੈਂਟ ਸੈਂਟਰ ਨੂੰ ਵੀ ਇਹ ਦੇਣਗੇ। ਬਘੇਲ ਸਾਹਿਬ, ਸਾਰਿਆਂ ਨਾਲੋਂ ਵੱਡੀ ਤਰਾਸਦੀ ਹੈ ਜਿਹਦਾ ਜ਼ਿਕਰ ਪ੍ਰਧਾਨ ਜੀ ਨੇ ਕੀਤਾ। ਡਾਇਰੈਕਟਲੀ ਅਸੀਂ ਰਿਸਪੌਂਸਿਬਲ ਜਿਹੜਾ ਸੈਂਟਰ ਦਾ ਵਾਟਰ ਕਮਿਸ਼ਨ, ਜਿਹੜਾ ਇਰੀਗੇਸ਼ਨ ਦਾ ਮਹਿਕਮਾ ਸੈਂਟਰ ਦਾ, ਉਹਦਾ ਨਵਾਂ ਨਾਂ ਹੈ ਸੈਂਟਰਲ ਵਾਟਰ ਕਮਿਸ਼ਨ, ਤੇ ਨੰਬਰ ਦੋ ਤੇ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ, ਐਂਡ ਇਹਦੀ ਡਾਇਰੈਕਟ ਜ਼ਿੰਮੇਵਾਰੀ ਭਗਵੰਤ ਮਾਨ ਦੀ ਤੇ ਇਰੀਗੇਸ਼ਨ ਮਿਨਿਸਟਰ ਦੀ। ਜਦੋਂ ਇਹ ਡਰਾਮੇ ਕਰ ਰਿਹਾ ਸੀ ਭਾਖੜਾ ਬਿਆਸ ਡੈਮ ਤੇ, ਤੇ ਇਹਨੂੰ ਪਾਣੀਆਂ ਦਾ ਰਖਵਾਲਾ ਕਿਹਾ ਜਾ ਰਿਹਾ ਸੀ। ਇਹ ਸਹੀ ਮਾਇਨੇ ਦੇ ਵਿੱਚ ਇੰਡੀਅਨ ਮੈਟਰੋਲੋਜੀਕਲ ਆਫਿਸ ਨੇ ਮਈ ਦੇ ਮਹੀਨੇ ਵਿੱਚ ਕਲੀਅਰ ਵਾਰਨਿੰਗਸ ਦੇ ਦਿੱਤੀਆਂ ਸੀ ਕਿ ਜੂਨ ਤੇ ਜੁਲਾਈ ਵਿੱਚ ਇੰਨੀ ਇੰਨੀ ਬਰਸਾਤ ਹੋਣੀ ਹੈ। ਉਸ ਟਾਈਮ ਹੀ ਮਈ ਦੇ ਮਹੀਨੇ ਵਿੱਚ ਜੇ ਕੋਈ ਜ਼ਿੰਮੇਵਾਰ ਮੁੱਖ ਮੰਤਰੀ ਹੁੰਦਾ ਤੇ ਉਹ ਮੀਟਿੰਗ ਬੁਲਾਉਂਦਾ ਤਿੰਨੋਂ ਡਿਪਾਰਟਮੈਂਟਸ ਦੀ, ਮੈਟਰੋਲੋਜੀਕਲ ਆਫਿਸ, ਸੈਂਟਰ ਦਾ ਵਾਟਰ ਕਮਿਸ਼ਨ ਤੇ ਪੰਜਾਬ, ਤੇ ਮੋਨੀਟਰ ਕਰਦੇ ਜਦੋਂ ਪਾਣੀ ਬਰਸਾਤ ਆਂਦੀ ਉਸੇ ਮੁਤਾਬਕ ਹੀ ਡੈਮ ਥੋੜੇ ਥੋੜੇ ਖੁੱਲ ਜਾਣੇ ਚਾਹੀਦੇ ਸੀ। ਬਟ ਇਹਦੇ ਨਾਲ ਪ੍ਰਧਾਨ ਜੀ, ਜਿਹੜੀ ਸਾਰਿਆਂ ਨਾਲੋਂ ਵੱਡੀ ਘਾਟੇ ਦੀ ਗੱਲ ਹੋਈ ਹੈ, ਢਾਈ ਸੌ ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਜੀ ਅੱਠ ਹਜ਼ਾਰ ਕਿਲੋਮੀਟਰ ਡਰੇਨਸ ਨੇ ਪੰਜਾਬ ਦੀ। ਆ ਤੁਸੀਂ ਰਸਤੇ 'ਚ ਵੇਖਿਆ, ਸਾਰਿਆਂ 'ਚ ਕਾਈ ਜੰਮੀ ਹੈ, ਬੂਟੀ ਜੰਮੀ ਹੈ, ਇੱਕ ਵੀ ਡਰੇਨ ਪੰਜਾਬ ਦੀ ਸਾਫ਼ ਨਹੀਂ ਹੋਈ। ਸਾਨੂੰ ਇਰੀਗੇਸ਼ਨ ਮਿਨਿਸਟਰ ਨੇ ਕਿਹਾ ਜੀ ਅਸੀਂ ਅੱਠ ਹਜ਼ਾਰ ਕਿਲੋਮੀਟਰ ਡਰੇਨਾਂ ਸਾਫ਼ ਕਰ ਚੁਹੱਤਰ ਜਗ੍ਹਾ ਤੇ ਚੁਹੱਤਰ ਅ, ਅ, ਜਿਹੜੇ ਬੰਨ ਨੇ ਇਹਨਾਂ ਦੀ ਮਜ਼ਬੂਤੀ ਕੀਤੀ ਹੈ।
ਟੈਂਡਰ ਹੀ ਨਹੀਂ ਹੋਇਆ ਸਰ।
ਇਹ ਬਹੁਤ ਵੱਡਾ ਸਕੈਮ ਹੈ ਜੀ। ਕੱਲ ਪਰਸੋਂ ਜਿਹੜੇ ਐਗਰੀਕਲਚਰ ਮਿਨਿਸਟਰ ਆਏ ਨੇ ਚੌਹਾਨ ਸਾਹਿਬ, ਉਹਨਾਂ ਨੇ ਕਿਹਾ ਕਿ ਮਾਈਨਿੰਗ ਪੰਜਾਬ ਦੇ ਵਿੱਚ ਹੋਈ ਹੈ, ਇਹਦੇ ਕਾਰਨ ਆ ਮੈਨ ਮੇਡ ਡਿਜ਼ਾਸਟਰ ਹੈ। ਮੈਂ ਕਾਊਂਟਰ ਸਵਾਲ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ। ਚੌਹਾਨ ਸਾਹਿਬ, ਦਿੱਲੀ ਵਿੱਚ ਤੁਸੀਂ ਬੈਠੇ, ਮਿਨਿਸਟਰ ਆਫ ਐਨਵਾਇਰਮੈਂਟ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਕੀ ਕਰਦੀ ਰਹੀ ਜੀ? ਅਸੀਂ ਰੋਜ਼ ਚੀਕਦੇ ਰਹੇ, ਅਸੈਂਬਲੀਆਂ ਵਿੱਚ ਰੌਲਾ ਪਾਉਂਦੇ ਰਹੇ। ਆਨਰੇਬਲ ਹਾਈ ਕੋਰਟ ਨੇ ਇਸ ਗਵਰਨਮੈਂਟ ਨੂੰ ਕਟਹਿਰੇ ਵਿੱਚ ਖੜਾ ਕੀਤਾ। ਗ੍ਰੀਨ ਟ੍ਰਿਬਿਊਨਲ ਨੇ ਪਿਛਲੇ ਸਾਲ ਪੰਜਾਬ ਗਵਰਨਮੈਂਟ ਨੂੰ ਦੋ ਹਜ਼ਾਰ ਕਰੋੜ ਰੁਪਏ ਦਾ ਇਹਨਾਂ ਨੂੰ ਡੰਡ ਲਾਇਆ ਕਿ ਤੁਸੀਂ ਬਕਾਇਦਾ ਤੌਰ ਜਿੱਥੇ ਵੀ ਇਹ ਮਾਈਨਿੰਗ ਦਾ ਕੰਮ ਹੋ ਰਿਹਾ, ਤੁਹਾਡੀ ਮਨਸ਼ਾ ਨਾਲ ਤੇ ਮਰਜ਼ੀ ਨਾਲ ਹੋ ਰਿਹਾ। ਮੈਂ ਅੱਜ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੂੰਗਾ, ਤੁਸੀਂ ਬਾਕੀ ਗੱਲਾਂ ਛੱਡਦੇ ਹੋਏ ਪਹਿਲੇ ਦੱਸੋ, ਸਵਾ ਚਾਰ ਲੱਖ ਏਕੜ ਫਸਲ ਸਾਡੀ ਤਬਾਹ ਹੋ ਗਈ ਹੈ, ਤਕਰੀਬਨ ਬੱਤੀ ਲੱਖ ਏਕੜ ਝੋਨਾ ਲੱਗਦਾ, ਜਿਹਦੇ ਚੋਂ ਚਾਰ ਸਵਾ ਚਾਰ ਲੱਖ ਏਕੜ ਤਬਾਹ ਹੋ ਗਈ। ਸਾਡੀ ਮੰਗ ਹੈ ਕਾਂਗਰਸ ਦੀ, ਸਮੁੱਚੇ ਪ- ਪੰਜਾਬ ਦੀ ਮੰਗ ਹੈ ਕਿ ਮਿਨੀਮਮ ਪੰਜਾਹ ਹਜ਼ਾਰ ਰੁਪਈਆ ਫੀ ਕਿੱਲਾ ਕਿਸਾਨਾਂ ਨੂੰ ਇਹਦਾ ਮੁਆਵਜ਼ਾ ਦਿੱਤਾ ਜਾਏ। ਸੈਕੰਡ, ਮੈਂ ਬਘੇਲ ਸਾਹਿਬ ਤੁਹਾਡੇ ਜ਼ਰੀਏ ਡਿਮਾਂਡ ਰੱਖਣਾ, ਜਿਹੜੇ ਕਿਸਾਨ ਭਰਾ ਕਈ ਸਾਲਾਂ ਤੋਂ ਲਗਾਤਾਰ ਇਹਨਾਂ ਜ਼ਮੀਨਾਂ 'ਚ ਬੈਠੇ ਨੇ, ਜਿਹੜੀਆਂ ਸੈਂਟਰ ਦੀਆਂ ਜ਼ਮੀਨਾਂ ਨੇ ਜਾਂ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜ਼ਮੀਨ ਹੈ, ਜਿਨ੍ਹਾਂ ਦੇ ਨਾਂ ਗਰਦੌਰੀਆਂ ਨੇ, ਤੀਹ ਤੀਹ ਚਾਲੀ ਚਾਲੀ ਸਾਲ ਦੀਆਂ ਵਾਰੇ ਨੇ, ਦੋ ਹਜ਼ਾਰ ਛੇ ਸੱਤ ਚ ਬਾਦਲ ਦੀ ਗਵਰਨਮੈਂਟ 'ਚ ਪਾਬੰਦੀ ਲਾ ਦਿੱਤੀ ਸੀ, ਅਸੀਂ ਚਾਹਾਂਗੇ ਉਹਨਾਂ ਨੂੰ ਮਾਲਕ ਬਣਾਇਆ।
ਉਹਨਾਂ ਲੋਕਾਂ ਨੂੰ ਮਾਲਕ ਬਣਾਇਆ ਜੇ, ਮੁਆਵਜ਼ਾ ਟਾਈਮ ਸਿਰ ਦਿੱਤਾ ਜੇ। ਮੈਂ ਕੇਜਰੀਵਾਲ ਨੂੰ ਵੀ ਯਾਦ ਕਰਾਉਣਾ ਚਾਹਾਂ, ਕੇਜਰੀਵਾਲ ਸਾਹਿਬ, ਤੁਸੀਂ ਕਿਹਾ ਸੀ ਕਿ ਗਰਦੌਰੀਆਂ ਬਾਅਦ ਚ ਹੋ ਜਾਣਗੀਆਂ, ਅਸੀਂ ਮੁਆਵਜ਼ਾ ਪਹਿਲੇ ਕਰ ਲਾਂਗੇ। ਪੰਜਾਹ ਹਜ਼ਾਰ ਰੁਪਇਆ ਕਹਿੰਦੇ ਸੀ ਦਿੱਲੀ 'ਚ ਅਸੀਂ ਮੁਆਵਜ਼ਾ ਦੇਣ ਦਿੱਤਾ ਪਹਿਲੇ। ਅਸੀਂ ਅੱਜ ਮੰਗ ਕਰਾਂਗੇ, ਛੇਤੀ ਆਓ। ਚੀਫ ਮਿਨਿਸਟਰ ਨੂੰ ਵੀ ਮੈਂ ਬੇਨਤੀ ਕਰਾਂਗਾ, ਹਸਪਤਾਲੋਂ ਉੱਠੋ, ਅੱਜ ਪੰਜਾਬ ਨੂੰ ਲੋੜ। ਅੱਜ ਚੀਫ ਮਿਨਿਸਟਰੀਆਂ ਦੀ ਲੜਾਈ ਆਪ ਵਾਲਿਓ ਕੇਜਰੀਵਾਲ ਸਾਹਿਬ ਨਾ ਲੜੋ। ਪੰਜਾਬ ਨੂੰ ਸੁਧਰ ਲੀਡਰਸ਼ਿਪ ਦੀ ਲੋੜ ਹੈ, ਇਮਾਨਦਾਰ ਲੀਡਰਸ਼ਿਪ ਦੀ ਲੋੜ ਹੈ, ਡਰਾਮਾ ਕਰਨ ਵਾਲਿਆਂ ਦੀ ਲੋੜ ਨਹੀਂ ਹੈ। ਆਪਣੇ ਪੋਸਟਰ ਲਾ ਕੇ ਇੱਥੇ ਆ ਜਿਹੜੀਆਂ ਵੰਡਦੇ ਫਿਰਦੇ, ਲੋਕਾਂ ਦੀਆਂ ਗ੍ਰਾਂਟਾਂ ਖੋਹ ਕੇ ਆਪਣੇ ਝੰਡੇ ਲਾ ਕੇ ਆਪ ਵਾਲੇ ਵੰਡਦੇ ਫਿਰਦੇ, ਇੱਕ ਬਦਕਿਸਮਤੀ ਦੀ ਗੱਲ ਹੈ। ਸੋ ਬਾਕੀ ਗੱਲ ਸਾਡੇ ਜਨਰਲ ਸੈਕਟਰੀ ਸਾਹਿਬ ਪੇਸ਼ ਕਰਨਗੇ। ਮੈਂ ਬੇਨਤੀ ਇਹਨਾਂ ਨੂੰ ਕਰੂੰਗਾ ਕਿ ਜਲਦੀ ਉੱਠੋ, ਇੱਥੇ ਆਓ, ਔਨ ਗਰਾਊਂਡ ਤੇ ਆ ਕੇ ਪੰਜਾਬ ਦੇ ਲੋਕਾਂ ਦਾ ਹੱਥ ਫੜੋ।